ਕਰੂ ਦੀ ਕੋਸ਼ਿਸ਼ ਉਹਨਾਂ ਵੱਲੋਂ ਕੀਤੀ ਗਈ ਸੀਗੀ ਉਹਨਾਂ ਦੇ ਵੈਸਟਰਨ ਇੰਟਰਸਟ ਦੇਖੋ ਜਿਹੜੀ ਸਰਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਜਿਹੜੀ ਇੰਟਰਵਿਊ ਹੈ ਨਾ ਜਿਹੜੀ ਇੱਕ ਚੈਨਲ ਦੇ ਵਿੱਚ ਚੱਲੀ ਆ ਮੈਂ ਤਾਂ ਕਿਹਾ ਕਿ ਇਹ ਗੁਰੂ ਮਹਾਰਾਜ ਦੀ ਕਿਰਪਾ ਵਰਤੀ ਆ ਇਹ ਉਹਨਾਂ ਦੀ ਕਨਫੈਸ਼ਨਲ ਸਟੇਟਮੈਂਟ ਆ ਆਪਣੇ ਆਪ ਹੀ ਉਹਨਾਂ ਨੇ ਮੰਨ ਲਿਆ ਕਿ ਮੈਂ ਕੀ ਕੀ ਗਲਤ ਕੰਮ ਕੀਤੇ ਸੀ ਜਿਹੜੀਆਂ ਗੱਲਾਂ ਸਾਨੂੰ ਤਾਂ ਖਰ ਪਤਾ ਹੀ ਸੀ ਇਸੇ ਦਾ ਸਬੰਧ ਚ ਬਦਲ ਨੂੰ 10 ਸਾਲ ਵਾਸਤੇ ਜਿਹੜੀ ਹੈ ਰਾਜਨੀਤੀ ਤੋਂ ਬਾਹਰ ਕਰਨ ਦੀ ਕੋਸ਼ਿਸ਼ ਹੋ ਰਹੀ ਸੀ ਉਹ ਤਾਂ ਮੰਨ ਗਏ ਹੁਣ ਇਹ ਫੈਸਲਾ ਜਦੋਂ ਚੰਦੂ ਮજરા ਸਾਹਿਬ ਲੰਗੋਆ ਸਾਹਿਬ ਦੇ ਭੋਗ ਤੇ ਬੋਲੇ ਸੀ ਤੇ ਢੀਂਸਾ ਸਾਹਿਬ ਦੇ ਘਰ ਬੁਲਾਇਆ ਗਿਆ ਸੀ ਗਿਆਨੀ ਹਰਪ੍ਰੀਤ ਸਿੰਘ ਹਰਾਨੂੰ ਤੇ ਉਹ ਮੈਂ ਅਗਲੇ ਦਿਨ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਸਾਰੀ ਗੱਲ ਉਜਾਗਰ ਹੋ ਗਈ ਕਿ ਫੈਸਲੇ ਪਹਿਲਾਂ ਹੋਏ ਸੀ ਰਾਜਨੀਤੀ ਤੇ ਹਦਾ ਤਸੀ ਤੇ ਅਕਾਲ ਤਖਤ ਦਾ ਜਿਹੜਾ ਫੈਸਲਾ ਉਹਦੀ ਇਹਨਾਂ ਨੇ ਵਰਤੋਂ ਕੀਤੀ ਹੈ ਮੈਂ ਤਾਂ ਕਿਹਾ ਸੀ ਤੇ ਬੜੀ ਛੇਤੀ ਪਰਮਿੰਦਰ ਸਿੰਘ ਢੀਡਸਾ ਹੋਰਾਂ ਨੇ ਸਾਡੇ ਪ੍ਰਾਣੇ ਸਾਥੀ ਆ ਤੇ ਕਾਫੀ ਲੀਡਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਤੇ ਹੁਣ ਦੁਬਾਰਾ ਮੈਂ ਉਹਨਾਂ ਨੂੰ ਪੁੱਛਦਾ ਵੀ ਭਰਾਓ ਤੁਸੀਂ ਤਾਂ ਪ੍ਰੈਸ ਕਾਨਫਰੰਸ ਕਰਕੇ ਸਪੱਸ਼ਟਾਈ ਦਿੱਤੀ ਸੀ ਤੇ ਜਿਹੜਾ ਗਿਆ ਸੀ ਉਹ ਆਪ ਕਹਿੰਦਾ ਵੀ ਢੀਡਸਾ ਸਾਹਿਬ ਦੇ ਨਾਲ ਇਹ ਗੱਲ ਹੋਈ ਸੀ ਕਿ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅੱਗੇ ਵੀ ਧਾਰਮਿਕ ਸ਼ਕਤੀਆਂ ਜਿਹੜੀਆਂ ਨੇ ਉਹ ਇਹੋ ਜਿਹੇ ਮਕੇ ਕੰਮ ਸੰਭਾਲਦੇ ਰਹਿੰਦੀਆਂ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੁਸੀਂ ਪ੍ਰਧਾਨ ਬਣੋ। ਉਹ ਕਹਿੰਦੇ ਹਰਪ੍ਰੀਤ ਸਿੰਘ ਵੀ ਕਹੀ ਜਾਂਦੇ ਚੰਦੂ ਮਤਲਬ ਸਾਹਿਬ ਨੇ ਉੱਥੇ ਕਹਿਤਾ ਸੀ ਜਦੋਂ ਲੰਗੋਵਾਲ ਦੀ ਗੱਲ ਹੋਈ ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀ ਸਾਰਾ ਕੁਝ ਝੂਠ ਹੈ। ਤੇ ਹੁਣ ਝੂਠ ਕੌਣ ਬੋਲਿਆ ਜੀ ਮੈਨੂੰ ਦੱਸੋ। ਇਹਦਾ ਜਵਾਬ ਤਾਂ ਉਹ ਆਇਆ ਨਹੀਂ ਕਹ ਪਾਸੇ। ਮੈਂ ਤਾਂ ਡਿੱਕੀ ਜਾਂਦਾ ਸੀ ਕਿਉਂਕਿ ਮੇਰੀ ਪ੍ਰੈਸ ਕਾਨਫਰੰਸ ਸੀ। ਤੇ ਅਗਲੇ ਦਿਨ ਸ਼ਾਨ ਨੂੰ ਜਾ ਕੇ ਪ੍ਰੈਸ ਕਾਨਫਰੰਸ ਕੀਤੀ ਗਈ ਕਿ ਇਹ ਸਾਰਾ ਕੁਝ ਗਲਤ ਹੈ ਜੀ। ਅਜੇ ਕਹਿੰਦੇ ਸੀ ਵੀਡੀਓ ਜਿਹੜੀ ਆ ਇਹਦੀ ਟੈਂਪਰਿੰਗ ਕੀਤੀ ਹੋਈ ਹੈ। ਹੁਣ ਤਾਂ ਕਹਿੰਨੀ ਹਰਪ੍ਰੀਤ ਸਿੰਘ ਦਾ ਨੰਗਾ ਚਿੱਟਾ ਸੱਚ ਉਹ ਆਪਣੀ ਇੰਟਰਵਿਊ ਚ ਦੱਸ ਗਏ ਜੋ ਹੁਣ ਅਸੀਂ ਕਹਿੰਦੇ ਸੀ ਸਾਰਾ ਕੁਝ ਕਿਚੜੀ ਪਹਿਲਾਂ ਪੱਕ ਚੁੱਕੀ ਸੀ ਫਿਰ ਉਹਨਾਂ ਦੇ ਰਾਹੀਂ ਚਿੱਠੀ ਲਈ ਗਈ ਚਿੱਠੀ ਲੈ ਕੇ ਅਕਾਲ ਤਖਤ ਸਾਹਿਬ ਦੇ ਜਿਹੜੀ ਐ ਬਤੌਰ ਜਥੇਦਾਰ ਉਹਨਾਂ ਨੇ ਗੁਰੂ ਦੇ ਦਰ ਨੂੰ ਇਸ ਤਰੀਕੇ ਵਾਸਤੇ ਗਲਤ ਵਰਤੋਂ ਕੀਤੀ ਤੇ ਹੁਣ ਮਾਰੇ ਦੀ ਦੇਖੋ ਕਲਾ ਵਰਤੀ ਕਿੱਥੇ ਤੋਂ ਰਫਦੀ ਗੁਰੂ ਸਾਨੂੰ ਗੁਰੂ ਤੇ ਪ੍ਰੋਸੈਸ